ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਦੋਸਤੋ ਅੱਜ ਵਾਲੇ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣਾ ਮਲੇਸ਼ੀਆ ਦੇ ਵਿੱਚ ਲਾਸਟ ਬਲੌਗ ਆ, ਤੇ ਇਸ ਤੋਂ ਬਾਅਦ ਇਸ ਬਲੌਗ ਦੇ ਵਿੱਚ ਆਪਾਂ ਥਾਈਲੈਂਡ ਬਾਰੇ ਵੀ ਕੁਛ ਨਾ ਕੁਛ ਸਾਂਝਾ ਕਰਾਂਗੇ। ਤੇ ਹੋਟਲ ਤੋਂ ਤਕਰੀਬਨ ਅਸੀਂ ਆਏ ਤੀ ਬਾਰਾਂ ਬਾਰਾਂ ਤੇਰਾਂ ਕਿਲੋਮੀਟਰ ਆਏ ਸੀਗੇ। ਤੇ ਬਾਈ ਅਨਮੋਲ ਦਾ ਘਰ ਆ ਆ ਪਿੱਛੇ ਮੇਰੇ, ਤੇ ਸਾਰਾ ਰਹਾਇਸ਼ੀ ਏਰੀਆ। ਤੇ ਬਾਈ ਤਾਂ ਵੱਜ ਗਏ ਇਸ ਟਾਈਮ ਛੇ, ਤੇ ਬਾਈ ਵਗ ਗਿਆ ਕੰਮ ਤੇ ਆਪਣੇ। ਤੇ ਮੈਂ ਮੈਂ ਕਿਹਾ ਚੱਲ ਵਾਕ ਵੂਕ ਕਰ ਲਈ, ਸਵੇਰ ਦਾ ਟਾਈਮ ਆ ਹਨਾ। ਤੇ ਨਾਲੇ ਗੱਲ ਇਹ ਆ ਵੀ ਦੱਸਣ ਦੇ ਮੁਤਾਬਕ ਉਰੇ ਮਤਲਬ ਕੋਈ ਖੇਤੀ ਨਹੀਂ ਹੁੰਦੀ ਜ਼ਿਆਦਾਤਰ। ਖੇਤੀ ਕਿਉਂ ਨਹੀਂ ਹੁੰਦੀ? ਕਿਉਂਕਿ ਉਰੇ ਪਾਣੀ ਨਹੀਂ ਹੈਗਾ ਸਾਰਾ, ਜਿਵੇਂ ਆਪਣੇ ਹਿਮਾਚਲ ਦਾ ਏਰੀਆ ਹੈਗਾ, ਹਿਮਾਚਲ ਦੇ ਵਿੱਚ ਕੋਈ ਬਹੁਤੀ ਖੇਤੀ ਨਹੀਂ ਹੁੰਦੀ ਹਨਾ। ਜਿਵੇਂ ਆਹ ਗੰਨਾ ਗੁੰਨਾ ਤਾਂ ਚਲੋ ਬਾਈ ਹੋਣੀ ਲਾਈ ਬੈਠੇ ਨੇਗੇ, ਤੇ ਖੇਤੀ ਨਹੀਂ ਹੁੰਦੀ ਉਰੇ। ਪਾਣੀ ਤਕਰੀਬਨ ਬਹੁਤ ਜ਼ਿਆਦਾ ਡੂੰਘਾ, ਪਥਰੀਲਾ ਜਿਹਾ ਏਰੀਆ ਹੈਗਾ ਸਾਰੀ। ਜਿਹੜੇ ਪਾਣੀ ਆ ਉਰੋਂ ਦੇ ਲੋਕਲ ਲੋਕ ਨੇ ਜਿਹੜੇ ਵਰਤਦੇ ਨੇ, ਉਹ ਮਤਲਬ ਉਸੇ ਨੂੰ ਰਿਸਟੋਰ ਕਰਦੇ ਨੇ ਤੇ ਉਸ ਨੂੰ ਵਾਰੀ-ਵਾਰੀ ਯੂਜ਼ ਕਰਦੇ ਨੇ ਵਾਰੀ-ਵਾਰੀ। ਜਿਵੇਂ ਮੰਨ ਕੇ ਚੱਲੋ ਵੱਡੇ ਸ਼ਹਿਰਾਂ ਦੇ ਵਿੱਚ ਆਪਣੇ ਦਿੱਲੀ ਵਗੈਰਾ ਇਸ ਤਰ੍ਹਾਂ ਹਨਾ ਹੁੰਦਾ ਸਾਰਾ। ਮੰਨ ਕੇ ਚੱਲੋ ਆਪੋ ਆਪਣੇ ਕੰਮਾਂ ਤੇ ਲੱਗੇ ਹੋਏ ਨੇ। ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰੂੰਗਾ ਵੀ ਜੇਕਰ ਕਿਸੇ ਭਰਾ ਨੇ ਆਉਣਾ ਵੀ ਆ ਤਾਂ ਸਕਿੱਲ ਜ਼ਰੂਰ ਹੋਣਾ ਚਾਹੀਦਾ, ਡਰਾਈਵਰੀ ਦਾ, ਕੁਕਿੰਗ ਦਾ, ਜਿਹੜਾ ਤੁਹਾਡੇ 'ਚ ਕੋਈ ਸਕਿੱਲ ਆ ਤਾਂ ਆਓ। ਜੇ ਤੁਹਾਡਾ ਇੰਡੀਆ ਦੇ ਵਿੱਚ ਕੋਈ ਚੰਗਾ ਕੰਮ ਆ, ਤੁਸੀਂ ਪੱਚੀ ਤੀਹ ਹਜ਼ਾਰ ਵੀ ਮਹੀਨੇ ਦਾ ਕਮਾਉਂਦੇ ਹੋ, ਤਾਂ ਉਰੇ ਨਾਲੋਂ ਫਿਰ ਵੀ ਬੈਸਟ ਹੋ, ਕਿਉਂਕਿ ਉਰੇ ਤੇਈ ਚੌਵੀ ਰੁਪਈਆਂ ਦਾ ਰਿੰਗੜ ਹੈਗਾ ਤੇ ਉਰੇ ਖਰਚੇ ਬਹੁਤ ਹੋ ਜਾਂਦੇ ਨੇ ਬਾਈ। ਸਾਰਾ ਕੁਛ ਹੀ ਮੁੱਲ ਵਾਲਾ, ਜਿਵੇਂ ਆਪਾਂ ਕਹਿ ਦਈਏ ਵੀ ਬੇਗਾਨੇ ਸ਼ਹਿਰ 'ਚ ਰਹਿਣਾ ਹਨਾ, ਸਾਰਾ ਕੁਛ ਹੀ ਮੁੱਲ ਦਾ ਹੈਗਾ। ਤੇ ਮੇਰੇ ਹਿਸਾਬ ਨਾਲ ਤਾਂ ਕੋਈ ਫਾਇਦਾ ਹੈ ਨਹੀਂ। ਦੇਖੋ ਹਾਂ, ਜੇ ਕੋਈ ਵਧੀਆ ਚੰਗੀ ਜੋਬ ਤੁਹਾਡੀ ਉਰੇ ਲੱਗਦੀ ਆ, ਪੂਰਾ ਚੰਗਾ ਸਕਿੱਲ ਆ ਤੁਹਾਡੇ 'ਚ ਕੰਮ ਕਰਨ ਦਾ, ਤਾਂ ਤੁਸੀਂ ਉਰੇ ਆਓ ਬਾਈ। ਉਹ ਆਪਦਾ ਕੰਮ ਛੱਡ ਕੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਪਾਣੀ ਡੂੰਘਾ ਹੋਣ ਕਰਕੇ ਉਰੇ ਮੱਛਰ ਮੱਖੀ ਤਾਂ ਸਾਰੇ ਮਤਲਬ ਏਰੀਏ 'ਚ ਕਿਤੇ ਵੀ ਨਹੀਂ ਹੈਗਾ। ਕਮਾਲ ਹੋ ਗਈ ਕਿ ਰਾਤ ਅਸੀਂ ਬੈਠੇ ਰਹੇ ਹਾਂ ਤਕਰੀਬਨ ਇੱਕ ਵਜੇ ਤੱਕ, ਮਹਿਫਿਲ ਸਜਾਈ ਸੀ ਆ ਦੇਖੋ ਬਾਈ ਦੇ ਘਰੇ, ਤੇ ਕੋਈ ਮੱਛਰ ਮੁੱਛਰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ। ਤੇ ਬਾਈ ਨੇ ਥੋੜ੍ਹਾ ਜਿਹਾ ਗਾਰਡਨ ਬਣਾਇਆ ਹੋਇਆ, ਚਲੋ ਮੈਂ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਲੈਣਾ ਹਨਾ। ਤੇ ਆਹ ਦੇਖੋ ਰੇਤਾ ਜਾਂ ਹੋਰ ਹਿਸਾਬ ਜਿਹੀ ਦੀ ਮਿੱਟੀ ਆ ਬਾਈ। ਰਾਤ ਵੀ ਮੈਂ ਇਸ ਬਾਰੇ ਗੱਲ ਕਰੀ ਸੀਗੀ। ਤੇ ਕੁਛ ਵੀ ਨਹੀਂ ਹੁੰਦਾ ਬਾਈ। ਮੈਂ ਬਾਈ ਨੂੰ ਕਿਹਾ ਮੈਂ ਕੱਦੂ ਤੋਰੀ ਕੁਛ ਤਾਂ ਲਾਓ, ਕਹਿੰਦੇ ਬਾਈ ਹੁੰਦਾ ਹੀ ਨਹੀਂ ਹੈਗਾ ਉਰੇ, ਮਿੱਟੀ ਇਸ ਤਰ੍ਹਾਂ ਦੀ ਆ। ਜੇ ਤੁਸੀਂ ਘੁੰਮਣ ਆਉਣਾ ਤਾਂ ਘੁੰਮਣ ਦੇ ਲਈ ਬਹੁਤ ਵਧੀਆ ਵਧੀਆ ਜਗ੍ਹਾਵਾਂ ਨੇ, ਜਿਵੇਂ ਆਪਣੇ ਇੰਡੀਆ ਦੇ ਵਿੱਚ ਕਹਿ ਲਓ ਵੀ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਜਾਂ ਦਿੱਲੀ ਵਾਲਾ ਦਿੱਲੀ ਵਾਲਾ ਕਿਲ੍ਹਾ, ਵੱਖ ਵੱਖ ਬਹੁਤ ਤਰ੍ਹਾਂ ਨੇ ਹਨਾ ਆਪਣੇ ਇਸ ਤਰ੍ਹਾਂ ਦੀਆਂ ਜਗ੍ਹਾਵਾਂ ਦੇਖਣ ਨੂੰ। ਉਸ ਤਰ੍ਹਾਂ ਦੇ ਉਰੇ ਵੀ ਬਹੁਤ ਨੇ ਯਾਰ। ਤੇ ਹਾਂ, ਜੇ ਟੂਰ ਟੂਰਿਸਟ ਪਲੇਸਾਂ 'ਤੇ ਤੁਸੀਂ ਆਉਣਾ ਤਾਂ ਬਹੁਤ ਵਧੀਆ ਜਗ੍ਹਾ ਇਹ, ਤੇ ਕੰਮ ਕਰਨ ਲਈ ਆਉਣਾ ਉਰੇ ਤਾਂ ਕੋਈ ਖਾਸ ਨਹੀਂ ਹੈਗੀ ਯਾਰ।
ਸਾਰਾ ਏਰੀਆ ਚੀਨੀ ਨੇ, ਇੱਧਰਲੇ ਪਾਸੇ ਵੀ ਇੱਧਰਲੇ ਪਾਸੇ ਸਾਰੇ ਚੀਨੀ ਰਹਾਇਸ਼ੀ ਏਰੀਆ ਹੈਗਾ ਸਾਰੇ। ਤੇ ਕੋਈ ਟਾਵੇਂ ਇੰਨੇ ਏਰੀਏ ਦੇ ਵਿੱਚ ਕੋਈ ਟਾਵੇਂ ਪੰਜ ਚਾਰ ਘਰ ਮੁਸ਼ਕਲ ਨਾਲ ਇੰਡੀਆ ਵਾਲੇ ਭਰਾਵਾਂ ਦੇ ਹੋਣੇ, ਪੰਜ ਚਾਰ ਕੁ ਘਰ ਮੁਸ਼ਕਲ ਨਾਲ, ਤੇ ਜਾਂ ਅੱਡੋ ਅੱਡੀ ਸਟੇਟਾਂ ਦੇ ਕਿਸੇ ਦੇ ਹੋਰ ਹਨਾ, ਪੰਜਾਬ ਚੋਂ ਲਾ ਲਓ ਕਿਸੇ ਚੋਂ, ਤੇ ਬਾਕੀ ਸਾਰਾ ਚੀਨੀ ਆ। ਉਰੇ ਗੌਰਮੈਂਟ ਕਰਪਸ਼ਨ ਬਹੁਤ ਜ਼ਿਆਦਾ ਆ ਯਾਰ, ਬਹੁਤ ਜ਼ਿਆਦਾ ਆ। ਹੁਣ ਟ੍ਰੈਫਿਕ ਨੂੰ ਲੈ ਕੇ ਬਾਈ ਰਾਤ ਮੈਨੂੰ ਦੱਸਦਾ ਸੀ, ਕਹਿੰਦਾ ਬਹੁਤ ਜ਼ਿਆਦਾ ਆ ਯਾਰ। ਥੋੜ੍ਹੀ ਥੋੜ੍ਹੀ ਗੱਲ ਤੇ ਜੇ ਤੁਹਾਡੇ ਕੋਲ ਲਾਇਸੈਂਸ ਵਗੈਰਾ ਵੀ ਹੈਗਾ ਨਾ, ਤੁਸੀਂ ਡਰਾਈਵਿੰਗ ਕਰਦੇ ਹੋ, ਫਿਰ ਵੀ ਤੁਹਾਡੇ ਤੋਂ ਪੈਸੇ ਭਾਲਦੇ ਆ, ਬਹੁਤ ਤੰਗ ਕਰਦੇ ਆ ਇਸ ਤਰ੍ਹਾਂ ਦੇ। ਤੇ ਬਾਕੀ ਮੈਂ ਤਾਂ ਇਹ ਕਹਿਣਾ ਵੀ ਸਕਿੱਲ ਹੋਣਾ ਜ਼ਰੂਰੀ ਆ ਤੁਹਾਡੇ ਕੋਲ ਜੇ ਤੁਸੀਂ ਆਉਂਦੇ ਹੋ ਇੱਧਰ। ਉਹ ਮਿੱਤਰੋ, ਅਨਮੋਲ ਬਾਈ ਆ ਗਿਆ ਸੀ, ਆ ਗੱਡੀ ਆ ਬੱਚਿਆਂ ਨੂੰ ਛੱਡ ਕੇ, ਤੇ ਅਨਮੋਲ ਤੋਂ ਆਪਾਂ ਜਾਣਕਾਰੀ ਲੈਂਦੇ ਆ ਵੀ ਕਿਸ ਤਰ੍ਹਾਂ ਦਾ ਸਿਸਟਮ ਆ ਉਰੇ ਸਕੂਲਾਂ ਵਾਲਾ ਸਿਸਟਮ। ਹੋਰ ਅਨਮੋਲ, ਠੀਕ ਆ ਬਾਈ?
ਠੀਕ ਹੈ ਬਈ, ਵਧੀਆ ਨਜ਼ਾਰੇ ਐਨ ਸੱਟਾ।
ਅੱਛਾ, ਤੇ ਕੈ ਵਜੇ ਸਵੇਰੇ ਤੁਸੀਂ, ਮੇਰੇ ਖਿਆਲ ਚ ਤੁਸੀਂ ਮੈਨੂੰ ਸਾਢੇ ਪੰਜ ਵਜੇ ਛੱਡ ਕੇ ਨਿਕਲ ਗਏ ਸੀ ਹਨਾ?
ਹਾਂ, ਮੈਂ ਪੰਜ ਵਜੇ ਨਿਕਲ ਗਿਆ ਛੱਡ ਕੇ।
ਸੁੱਤੇ ਪਿਆਂ ਨੂੰ ਛੱਡ ਗਏ ਸੀ।
ਮੈਂ ਯਾਨੀ ਕਿ ਸਾਢੇ ਪੰਜ ਨਿਕਲਣਾ ਹੁੰਦਾ ਘਰੋਂ ਤੇ ਛੇ ਵੱਜ ਕੇ ਦਸ ਮਿੰਟ ਤੇ ਮੈਂ ਪਹਿਲਾਂ ਨਿਆਣਾ ਚੱਕਣਾ।
ਹੂੰ। ਅੱਛਾ।
ਯਾਨੀ ਕਿ ਅਰਲੀ ਮਾਰਨਿੰਗ ਸਟਾਰਟ ਹੁੰਦਾ ਸੀ ਕਮਿੰਗ ਸਾਡਾ।
ਹੂੰ।
ਤੇ ਇੱਥੇ ਸਕੂਲ ਜਿਹੜੇ ਸਕੂਲ ਦੋ ਵਾਰੀ ਲੱਗਦੇ ਆ ਦਿਨ ਦੇ ਦਿਹਾੜੀ ਵਿੱਚ, ਦੋ ਟਾਈਮ ਸਕੂਲ ਲੱਗਦੇ ਆ।
ਅੱਛਾ।
ਜਿਹੜੇ ਮਤਲਬ ਕਿ ਸਾਢੇ ਛੇ ਵਜੇ ਜਵਾਕ ਚੱਕਿਆ ਸਵੇਰੇ, ਉਹ ਦੁਪਹਿਰ ਨੂੰ ਸਾਢੇ ਗਿਆਰਾਂ ਛੱਡਣੇ ਹੁੰਦੇ ਵਾਪਸ।
ਹੂੰ। ਅੱਛਾ, ਵਾਪਸ ਉਹ ਸਾਢੇ ਗਿਆਰਾਂ ਵਾਪਸ ਲਿਆਉਣੇ ਤੁਸੀਂ?
ਹੂੰ। ਵਾਪਸ ਲੋਕਾਂ ਦੇ ਘਰੇ, ਘਰੋਂ ਘਰੀ ਛੱਡਣੇ।
ਹੂੰ।
ਫਿਰ ਉਸ ਤੋਂ ਬਾਅਦ ਉਹ ਛੱਡੀ ਜਾਣੇ ਤੇ ਜਿਹੜੇ ਸ਼ਾਮ ਵਾਲੇ ਉਹ ਫਿਰ ਚੱਕੀ ਜਾਣੇ ਨਾਲ।
ਅੱਛਾ।
ਜਿਵੇਂ ਕਿ ਸਾਢੇ ਬਾਰਾਂ ਵਜੇ ਮੈਂ ਜਵਾਕ ਛੱਡਿਆ, ਉਹ ਅਗਲੀ ਗਲੀ ਦੇ ਵਿੱਚੋਂ ਹੋਰ ਚੱਕ ਲਿਆ।
ਹੂੰ।
ਐਂ ਚੱਕਦੇ ਚੱਕਦੇ ਇੱਕ ਤੀਹ ਤੇ ਸਕੂਲੇ ਫੇਰ ਛੱਡਣ ਲਿਆ ਕੇ ਉਹ।
ਅੱਛਾ, ਤੇ ਫਰੀ ਫਿਰ ਸ਼ਾਮ ਨੂੰ ਕਿੰਨੇ ਵਜੇ ਹੋਏ ਨੇ?
ਇੱਕ ਤੀਹ ਤੇ ਫਿਰ ਫਿਰ ਸ਼ਾਮ ਨੂੰ ਜਿਹੜਾ ਲਾਸਟ ਬੈਚ ਸਾਡਾ ਜਾਂਦਾ, ਪੰਜ ਚਾਲੀ ਦੀ ਛੁੱਟੀ ਹੁੰਦੀ ਸਕੂਲ ਚੋਂ।
ਅੱਛਾ।
ਤੇ ਜਵਾਕ ਛੱਡਦੇ ਛੱਡਦੇ ਸਾਢੇ ਸੱਤ ਵੱਜ ਜਾਂਦੇ ਆ, ਕਈ ਵਾਰੀ ਸੱਤ ਵੱਜ ਜਾਂਦੇ।
ਤਿੰਨ ਤਿੰਨ ਟਾਈਮ ਲੱਗਦਾ ਸਕੂਲ ਫਿਰ?
ਦੋ ਟਾਈਮ ਲੱਗਦਾ ਗਾ ਇੱਥੇ।
ਦੋ ਟਾਈਮ।
ਹਾਂ
ਤੇ ਫਿਰ ਏਜ ਦੇ ਹਿਸਾਬ ਨਾਲ ਹੁੰਦਾ ਬੱਚਿਆਂ ਦਾ ਇਹ ਕੋਈ?
ਹਾਂ ਹਾਂ ਜਿਹੜੇ ਵੱਡੇ ਬੱਚੇ ਆਗੇ,
ਹੂੰ
ਜਾਣੀ ਜਿਹੜੇ ਆਪਾਂ ਕਹਿ ਦਿੰਦੇ ਕਿ ਵੀ ਸਮਝਦਾਰ ਆ, ਉਹਦਾ ਅਰਲੀ ਮਾਰਨਿੰਗ ਲੱਗਦਾ। ਜਿਹੜੇ ਛੋਟੇ ਬੱਚੇ ਆ, ਉਹਨਾਂ ਦਾ ਤਕਰੀਬਨ ਇੱਕ ਤੀਹ, ਇੱਕ ਚਾਲੀ ਤੋਂ ਸਟਾਰਟ ਹੁੰਦਾ ਸਕੂਲ।
ਹੂੰ ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਯਾਨੀ ਕਿ ਔਰ ਦੋ ਵਜੇ ਕਲਾਸਾਂ ਸ਼ੁਰੂ ਹੋ ਜਾਂਦੀਆਂ ਹੁੰਦੀਆਂ।
ਹੂੰ।
ਇੱਦਾਂ
ਮਿੱਤਰੋ, ਇੰਡੀਆ ਨਾਲੋਂ ਤਾਂ ਥੋੜ੍ਹਾ ਵੱਖਰਾ ਸਿਸਟਮ ਆ ਹਨਾ।
ਇੰਡੀਆ ਦੇ ਇੱਕ ਵਾਰੀ ਸਕੂਲ ਛੱਡੇ, ਮੁੜ ਕੇ ਕੋਈ ਪ੍ਰੋਬਲਮ ਨਹੀਂ।
ਹਾਂ। ਤੇ ਹਾਂ, ਤੇ ਇੰਡੀਆ ਦੇ ਬਾਕੀ ਡਰਾਈਵਰਾਂ ਨੂੰ ਵੀ ਜਿਵੇਂ ਹੁਣ ਕੇਰਾਂ ਛੱਡਤੇ ਸਕੂਲ 'ਚ, ਫਿਰ ਉੱਥੇ ਬਿਠਾ ਕੇ ਰੱਖਦੇ ਨੇ ਵਿਚਾਰਿਆਂ ਨੂੰ, ਇਹ ਵੀ ਬੰਨਣ 'ਚ ਤੇ।
ਨਹੀਂ ਨਹੀਂ, ਇੱਥੇ ਫੁੱਲ ਨਜ਼ਾਰੇ ਆ ਗਏ। ਹੁਣ ਛੱਡ ਆਇਆ ਮੈਂ ਅੱਜ, ਤਕਰੀਬਨ ਜਾਣੀ ਕਿ ਫਰਾਈਡੇ ਹੈਗਾ, ਅੱਜ ਮੈਂ ਇੱਕ ਵਜੇ ਵਿਹਲਾ ਹੋ ਜਾਣਾ।
ਹਾਂ ਹਾਂ ਹਾਂ।
ਇੱਕ ਵਜੇ ਤੋਂ ਬਾਅਦ ਫਿਰ ਮੇਰਾ ਲਾਸਟ ਗੇੜਾ ਜਿਹੜਾ ਉਹ ਮੈਂ ਚੱਕਣਾ ਤਕਰੀਬਨ ਦੋ ਕੁ ਵਜੇ ਤੱਕ ਵਿਹਲਾ ਹੋ ਕੇ।
ਹਾਂ। ਠੀਕ ਹੈ।
ਫਿਰ ਮੈਂ ਵਿਹਲਾ, ਫਿਰ ਮੈਂ ਜਾਣਾ ਸ਼ਾਮ ਨੂੰ ਸਾਢੇ ਪੰਜ ਜਾਣਾ।
ਠੀਕ ਹੈ।
ਉਦੋਂ ਤੱਕ ਵਿਹਲਾ, ਫਿਰ ਉਦੋਂ ਕੋਈ ਕੰਮ ਨਹੀਂ ਫਿਰ ਮੈਨੂੰ।
ਓਕੇ। ਲੈ ਮਿੱਤਰੋ, ਇਹ ਆ ਸਕੂਲਾਂ ਬਾਰੇ ਹਨਾ, ਆਪਾਂ ਨੂੰ ਪਤਾ ਨਹੀਂ ਸੀ ਵੀ ਕਿਸ ਤਰ੍ਹਾਂ ਦੇ ਨੇ ਹਨਾ। ਜੇ ਤੁਸੀਂ ਉਰੇ ਆਉਣਾ ਵੀ ਆ ਬੱਚੇ ਬੱਚੇ ਨੂੰ ਲੈ ਕੇ ਆਪਣਿਆਂ ਨੂੰ ਹਨਾ, ਤੇ ਸਕੂਲੇ ਪਾਉਣੇ ਨੇ, ਤੇ ਇਸ ਹਿਸਾਬ ਦਾ ਸਿਸਟਮ ਆ ਮਿੱਤਰੋ।
ਪਾਣੀ ਨੂੰ ਵਰਤਦੇ ਨੇ ਮਿੱਤਰੋ ਇਸ ਤਰ੍ਹਾਂ, ਵੱਜਮਾ ਪਾਣੀ ਵਰਤਿਆ ਜਾਂਦਾ ਕਦੀ ਵੀ ਹਨਾ, ਤੇ ਚਾਰਜ ਆਉਂਦਾ ਦੇਖੋ। ਅਨਮੋਲ ਬਾਈ ਹੋਰਾਂ ਤੋਂ ਅਲਵਿਦਾ ਲੈਂਦੇ ਆ ਤੇ ਆ ਗਈ ਤੇ ਮਿਲਣੀਆਂ ਛਲਣੀਆਂ ਹੋ ਗਈਆਂ ਮਿੱਤਰੋ। ਤੇ ਬਾਈ ਉਹਨਾਂ ਨੇ ਗਿਫਟ ਗੁਫਟ ਵੀ ਕੀਤੇ ਆਪਾਂ ਨੂੰ, ਤੇ ਬਹੁਤ ਮਿਹਰਬਾਨੀ ਆ।
ਲੈ ਦੱਸ।
ਤੇ ਬਾਈ ਪ੍ਰਮਾਤਮਾ ਬਾਈ ਨੂੰ ਬਹੁਤ ਤਰੱਕੀਆਂ ਬਖਸ਼ੇ ਤੇ ਨਜ਼ਾਰੇ ਲਵੇ ਬਸ ਇੰਡੀਆ ਨਹੀਂ ਇੰਡੀਆ ਨਾਲੋਂ।